ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੜ੍ਹਾਂ ਦੀ ਮਾਰ ਹੇਠ ਸਾਰਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਇਸੇ ਲੜੀ ਤਹਿਤ ਪਿੰਡ ਭੈਣੀ, ਜ਼ਿਲ੍ਹਾ ਮੋਗਾ ਦਾ ਇੱਕ ਪਿੰਡ ਹੈ, ਜਿੱਥੇ ਬਾਬਾ ਜੀ, ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਤੇ ਬਾਬਾ ਜਨੇਰਾ ਵਾਲੇ, ਬਾਬਾ ਮਹਿੰਦਰ ਸਿੰਘ ਜੀ ਵੱਲੋਂ ਇਸ 330 ਕਿੱਲਿਆਂ ਨੂੰ ਗੋਦ ਲਿਆ ਗਿਆ। ਇਹਦੇ ਵਿੱਚ ਬੀਜ, ਖਾਦ ਤੇ ਵਹਾਈ ਕਰਾਈ ਸਾਰੀ, ਤੇ ਇਸ ਤੋਂ ਜਿਹੜਾ ਉਪਰੰਤ ਆ ਵੀ ਕਾਵਾਂ ਵਾਲੇ ਪੱਤਣ ਤੋਂ ਲੈ ਕੇ ਲਾਲੂ ਵਾਲੇ ਤੱਕ ਜਿਹੜੀਆਂ ਪੈਲੀਆਂ ਦੀ ਵਹਾਈ ਤੇ ਕਰਾਈ ਕੀਤੀ ਜਾਣੀ ਹੈ। ਉਹਨਾਂ ਦਾ ਅੱਜ ਮਿਤੀ, ਡੇਟ ਕਿਹੜੀ ਹੈ ਜੀ?
5 ਹੋ ਗਈ।
5/10/2025 ਨੂੰ ਬਾਬਾ ਜੀ ਨੇ ਗੁਰਦੁਆਰਾ ਭੈਣੀ ਵਿਖੇ ਇੱਕ ਸਮਾਗਮ ਦੇ ਰੂਪ ਵਿੱਚ ਕਥਾ ਕੀਰਤਨ ਅਰਦਾਸ ਤੋਂ ਉਪਰੰਤ ਇਹ ਕੰਮ ਸ਼ੁਰੂ ਕਰਕੇ ਗਏ ਨੇ। ਤੇ ਪਿੰਡ ਕੋਕਰੀ ਬੁੱਟਰ ਤੋਂ ਤੇ ਖੋਸਾ ਪਾਂਡੋ ਤੋਂ ਵੀਰ ਟਰੈਕਟਰ ਲੈ ਕੇ ਆਏ ਨੇ ਕਿਰਾਏ ਪਾ ਕੇ, ਤੇ ਅੱਜ ਕਿਰਾਏ ਦਾ ਕੰਮ ਚੱਲ ਰਿਹਾ ਹੈ। ਤੇ ਬੇਨਤੀ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ ਕਿ ਭਾਈ ਇੱਥੇ 35-40 ਕਿੱਲੇ ਜਿਹੜੇ ਆ ਰੇਤਾ ਪੈ ਚੁੱਕੀ ਏ, ਉਹਦੇ ਕਿਰਾਏ ਦਾ ਕੰਮ ਚੱਲ ਰਿਹਾ ਹੈ। ਤੇ ਵੀਰੋ, ਵੱਧ ਤੋਂ ਵੱਧ ਕਿਰਾਇਆ ਲੈ ਕੇ ਤੇ ਆਪ ਜੀ ਟਰੈਕਟਰ ਲੈ ਕੇ ਪਹੁੰਚੋ। ਟਰੈਕਟਰ ਜਿਹੜਾ ਡੋਲੂ ਕਿਰਾਇਆ ਜੇ ਮਿਲ ਜਾਵੇ ਤੇ ਉਹ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਡੋਲੂ ਕਿਰਾਇਆ ਨਹੀਂ ਹੈਗੇ, ਕਿਤੇ ਪਾਸੇ ਜਿਹੜੇ ਦੁਆਬੇ ਦੇ ਵਿੱਚ ਜਾਂ ਮਾਲਵੇ ਦੇ ਵਿੱਚ ਹੈਗੇ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨੇ ਆ ਕਿ ਡੋਲੂ ਕਿਰਾਇਆ ਲੈ ਕੇ ਜ਼ਰੂਰ ਪਹੁੰਚੋ। ਤੇ ਇਹਨਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇਸ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਹੁਣ ਬਣਾ ਲੈਨੇ ਟਰੈਕਟਰਾਂ ਦੀ, ਫੇਰ ਐਡ ਕਰ ਦਾਂਗੇ ਸਾਰੇ, ਹਨਾ ਜੀ।